ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਜਿਹੜੀ ਡਰਾਮੇਬਾਜ਼ੀ ਹੋਈ ਆ ਜਾਂ ਇਸ ਅਖੌਤੀਆਂ ਦੀ ਪੋਲ ਖੁੱਲੀ ਆ ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਕਿਉਂਕਿ ਇਹ ਸਾਰੇ ਬਖਲਾੜਚ ਨੇ ਕਬਰਾੜ ਹੋਈ ਪਈ ਆ ਕਿਉਂਕਿ ਕੱਲ ਨੂੰ ਬਹੁਤ ਵੱਡੇ ਪੱਧਰ ਤੇ ਪੰਜਾਬ ਇਕੱਠਾ ਹੋ ਰਿਹਾ ਲੁਧਿਆਣੇ ਤੇ ਅੱਜ ਮੈਂ ਤੁਹਾਨੂੰ ਪਹਿਲਾਂ ਕੁਝ ਵੀਡੀਓ ਦਿਖਾਉਣਾ ਫਿਰ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ ਆ ਧਿਆਨ ਨਾਲ ਦੇਖਿਓ ਇਹ ਇਹਨਾਂ ਦਾ ਅਫਸਰਾ ਗੁਰੂਗਾ ਕਿ ਬੜੀਆਂ ਸੱਤਾਂ ਨਾਲ ਸੀ ਇਹਨਾਂ ਨੂੰ ਘਾਟਮ ਦਿੱਤਾ ਸੀ ਕਿ ਮੁੱਟਾਂ ਨਾਲ ਆਪਾਂ ਰੂਗਾ ਸਾਡੇ ਲੋਕ ਜੋ ਟੈਂਸ ਕੈਂਸਰ ਦੀ ਜਾਂ ਔਰ ਵਿਚਾਰੇ ਬੱਚੇ ਜਿਹੜੇ ਬਲਾਈਂਡ ਪੈਦਾ ਹੋ ਰਹੇ ਨੇ ਅਬਨੋਰਮਲ ਪੈਦਾ ਹੋ ਰਹੇ ਨੇ ਨਾਲੇ ਖੇਤਾਂ ਦੇ ਵਿੱਚ ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀਰ ਇਹਦੇ ਸਾਡੇ ਦੁੱਧ ਰਾਈ ਸਾਡੇ ਪੇਸਾ ਜਿਆਦਾ ਸਾਡੇ ਲੋਕਾਂ ਦੇ ਪੈਸੇ ਜਾ ਰਿਹਾ ਪਾਣੀ ਜਿਹਦੇ ਨਾਲ ਇੱਕ ਬੰਬਾਰੀਆ ਦਾ ਬਾਹਰ ਇਸ ਗੁੱਡੇ ਨਾਲੇ ਦੇ ਸਾਡੇ ਲਈ ਬੜਾ ਘੱਟਾ ਜੋ ਕਿ ਅੱਜ ਮੈਂ ਇਸ ਚੀਜ਼ ਬੜੇ ਭਰੇ ਮੱਦੇ ਨਾਲ ਕਰਕੇ ਆਪਣਾ ਪੱਤਰਕੁੱਛ ਤੋਂ ਦੱਸਣਾ ਸੁਖਨਾ ਕਹਿਣਾ ਪੈ ਰਿਹਾ ਹਾਂਜੀ ਸਾਡੇ ਲੋਕਾਂ ਦਾ ਪੈਸਾ ਜਿਸੂ 50 ਕਰੋੜ ਦਾ ਹਾਂਜੀ ਜਿਹੜਾ ਕਿ ਇਸ ਗੁੱਡੇ ਨਾਲੇ ਦੀ ਸਫਾਈ ਤੇ ਸਫਾਈ ਤੇ ਸਫਾਈ ਬਾਰਾ ਸਾਲਾਂ ਤੋਂ ਹਾਂਜੀ ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵੀ ਦੇ ਲੋਕ ਆਣੇ ਕੰਪੀਸ਼ਨ ਬੋਰਡ ਵਾਲੇ ਦੂਜੇ ਪਾਣੀ ਵਾਲੇ ਪਾਰਟਿਸ ਵਾਲੇ ਹਾਂ ਜੀ ਜੀ ਇੰਨਾ ਦੇ ਕਰਕੇ ਇਹ ਮੁੱਟਾ ਨਾਲਾ ਸਾਫ ਨਹੀਂ ਹੋ ਰਿਹਾ ਸਰਕਾਰ ਜਿੰਨਾ ਦੇ ਕਰਕੇ ਇਹ ਮੁੱਟਾ ਨਾਲਾ ਸਾਫ ਨਹੀਂ ਹੋ ਰਿਹਾ ਸਰਕਾਰ ਬਦਲਣਾ ਜਿਹਦੇ ਵਿੱਚ ਮਿਹਰ ਦੀ ਇਹ ਚੀਜ਼ਾਂ ਨਮੋਸ਼ੀ ਦੇਖਣੀ ਪਈ ਕਿ ਅਸੀਂ ਬੜੇ ਚਾਅ ਨਾਲ ਬੜੀ ਉਮੀਦ ਦੇ ਨਾਲ ਕਿ ਲੋਕਾਂ ਨੇ ਸਾਨੂੰ ਵੱਡਾ ਹੈਵੀ ਮੈਂਡੇਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਂਡੇਟ ਦੇ ਉੱਤੇ ਦੇਵੇਂ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਮੁੱਟਾ ਨਾਲਾ ਸਾਫ ਕਰਾਂਗੇ ਰਾਜ ਮੈਨੂੰ ਬੜਾ ਕਾਬੂਸ਼ ਹੋ ਕੇ ਔਰ ਬੜਾ ਦੁਖੀ ਕਿਤੇ ਨਾਲ ਇਹ ਮੈਂ ਆਪਣਾ ਪੱਥਰ ਲਾਇਆ ਇੱਥੇ ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ ਕਿਉਂਕਿ ਅਸੀਂ ਕੰਮ ਕਰ ਤੁਸੀਂ ਇਹ ਬੰਦਾ ਸੁਣਿਆ ਇਹ ਗੋਗੀ ਆ ਜੀ ਲੁਧਿਆਣੇ ਤੋਂ ਐਮਐਲਏ ਪਹਿਲੀ ਗੱਲ ਤਾਂ ਇੱਕ ਤੰ ਇੰਦਾਂ ਦੀ ਜਿਹੜੀ ਪੋਲ ਖੁੱਲਣੀ ਸ਼ੁਰੂ ਹੋ ਗਈ ਆ ਆ ਦੇ ਧੜਾ ਧੜ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨਹੀਂ ਪੱਥਰੇ ਢਾਉਣ ਲੱਗ ਗਏ ਇਹ ਆਪੀ تسلیم ਕਰਗੇ ਮੰਨ ਲਗੇ ਕਿ ਸਾਡੀ ਸਰਕਾਰ ਬੇਕਾਰ ਆ ਅਸੀਂ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਆ ਹਰ ਫਰੰਟ ਦੇ ਉੱਤੇ ਚਟਾਂ ਦਾ ਮਸਲਾ ਹੋਵੇ ਵਿਰਜਗਾਰੀ ਦਾ ਮਸਲਾ ਹੋਵੇ ਪਰਵਾਸ ਦਾ ਮਸਲਾ ਹੋਵੇ ਪਾਣੀਆਂ ਦਾ ਮਸਲਾ ਹੋਵੇ ਕਿਸਾਨਾਂ ਦਾ ਮਿਹਦੂਰਾਂ ਦਾ ਹਰ ਮਸਲੇ ਤੇ ਝਟਕੜੀਵਾਜਾਂ ਦੀ ਡਰਾਮੇਵਾਜਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ ਪਹਿਲੇ ਕਿਹਾ ਮੰਨ ਗਏ ਆਪ ਨਹੀਂ ਪੱਥਰ ਗੋਗੀ ਲੁਧਿਆਣੇ ਤੋਂ ਐਮਐਲਏ ਆਹ ਜਿਹੜਾ ਇਹ ਖੁਦ ਆਪਣੇ ਨੀ ਪੱਥਰ ਇਹਨਾਂ ਦੇ ਮੁੱਖ ਮੰਤਰੀ ਰੱਖੇ ਹੋਏ ਟਾ ਰਿਹਾ ਕਿ ਅਸੀਂ ਫੇਲ ਆ ਦੂਜੀ ਗੱਲ ਇਹ ਆਪ ਦੀ ਜਵਾਨੀ ਖੁਦ ਮੰਨ ਰਿਹਾ ਕਿ ਆ ਜਿਹੜਾ ਬੁੱਢਾ ਦਰਿਆ ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ ਜਪਾਕ ਅਪਾਹਜ ਪੈਦਾ ਹੋ ਰਹੇ ਨੇ ਲੋਕਾਂ ਨੂੰ ਕੈਂਸਰ ਹੋ ਰਿਹਾ ਕਾਲਾ ਪੀਲਿਆ ਹੋ ਰਿਹਾ ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ ਇਹ ਖੁਦ ਆਪ ਦੇ ਮੂੰਹੋਂ ਆਪਦੀ ਜਵਾਨੀ ਤੁਸੀਂ ਸੁਣਿਆ ਹੋਣਾ ਅੱਜ ਇਹ ਮੰਨਿਆ ਕਿ ਬੁੱਢਾ ਦਰਿਆ ਲੋਕਾਂ ਨੂੰ 30 35 ਸਾਲ ਤੋਂ ਜ਼ਹਿਰ ਨਾਲ ਮਾਰ ਰਿਹਾ ਇਹ ਮੰਨ ਗਿਆ ਬੰਦਾ ਇਹਦਾ ਸਾਫ਼ ਹੋ ਗਈ ਗੱਲ ਵੀ ਆਪ ਵੀ ਮੰਨੇ ਖੜੇ ਆ ਪਰ ਅਗਲੀ ਜਿਹੜੀ ਗੱਲ ਆ ਇਹ ਚਲਾਕੀ ਕਿਹੜੀ ਗੱਲ ਤੇ ਕਰ ਰਿਹਾ ਇਹ ਉਹ ਗੋਗੀ ਆ ਸ਼ਾਇਦ ਤੁਸੀਂ ਇਹਦੀ ਵੀਡੀਓ ਦੇਖੀ ਹੋਣੀ ਆ ਪਿੱਛੇ ਜੇ ਬੜੀ ਮਸ਼ਹੂਰ ਹੋਈ ਸੀਗੀ ਸਾਰੇ ਡੈਰੀਆਂ ਵਾਲੇ ਖੜੇ ਸੀਗੇ ਜਿਹੜੀਆਂ ਹਜ਼ਾਰਾਂ ਡੈਰੀਆਂ ਨੇ ਕੱਲੀਆਂ ਡਾਇੰਗ ਫੈਕਟਰੀਆਂ ਨਹੀਂ ਗੰਦ ਪਾਉਂਦੀਆਂ ਉੱਥੇ ਜਿਹੜੀਆਂ ਹਜ਼ਾਰਾਂ ਡੈਰੀਆਂ ਨੇ ਜਿਹੜਾ ਪਸ਼ੂਆਂ ਦਾ ਗੋਹਾ ਤੇ ਮੂਤ ਤੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਦੀ ਗੰਦਗੀ ਤੇ 30-35 ਲੱਖ ਦੀ ਆਬਾਦੀ ਦੀ ਜਿਹੜੀ ਜਿੰਨਾ ਟੱਟੀ ਪਿਸ਼ਾਵਾ ਉਹ ਸਾਰਾ ਆ ਰਿਹਾ ਸਤਲੁਜ ਬੁੱਢੇ ਦਰਿਆ ਵਾਂ ਇਹ ਬੰਦਾ ਪਿੱਛੇ ਜਿਹੜੀ ਵੀਡੀਓ ਵਾਇਰਲ ਹੋਈ ਸੀ ਸਾਰੇ ਡੈਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ ਪੰਜਾਬ ਪ੍ਰਡਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਹੈ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ ਆਪਣੇ ਹੈਲਮਟ ਪਾ ਕੇ ਜਾਇਓ ਤੁਸੀਂ ਜਾਮੋਗੇ ਆਪਣੀਆਂ ਲੱਤਾਂ ਦੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਉਂਗੇ ਸੋੜੇ ਸਿਰ ਪਾੜੇ ਯਾਸਰ ਸੋੜੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ ਸ਼ਰ੍ਹਾਂਵੇਂ ਬੰਦਾ ਗੋਗੀ ਐਮ ਐਲ ਏ ਆਪਣੇ ਪੰਜਾਬ ਪਨੂਸ਼ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ ਅਗਲੀ ਗੱਲ ਜਿਹੜੀ ਸਭ ਤੋਂ ਸਮਝਣ ਵਾਲੀ ਗੱਲ ਆ ਇਹ ਇੱਕ ਹੋਰ ਗੱਲ ਕਰ ਰਿਹਾ ਕਿ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ ਤੁਸੀਂ ਫੇਲੋਂ ਪੂਰੀ ਤਰ੍ਹਾਂ ਕਿਹਨੇ ਕੀਤਾ ਕਿਹੜੇ ਬੰਦੇ ਆ 3 ਸਾਲ ਹੋ ਗਏ ਤੁਹਾਨੂੰ ਥੋੜੀ ਸਰਕਾਰ ਆਈ ਨੂੰ ਤੁਹਾਡੇ ਕੋਲੋਂ 650 ਕਰੋੜ ਦਾ ਹਾਲ ਹੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ 650 ਕਰੋੜ ਖਾਦਾ ਇਥੇ ਇਹ ਇਹ ਆ ਆਪਦੀ ਆਪਦੀ ਜਿਹੜੀ ਇਹ ਸਾਰੀ ਇਹਦੀ ਪੋਲ ਆ ਖੁੱਲ ਰਹੀ ਆ ਸਰਕਾਰ ਦੀ ਆ ਆਪਦੀ ਜਿਹੜੀ ਨਰੀ ਕਮਜ਼ੋਰੀ ਉਹ ਸਾਹਮਣੇ ਆ ਰਹੀ ਆ ਸਾਡੇ ਅਗਲੀ ਗੱਲ ਇੱਕ ਅੱਡੀ ਚਲਾਕੀ ਵਰਤ ਰਿਹਾ ਚਲਾਕੀ ਕੀ ਵਰਤ ਰਿਹਾ ਇਹ ਕਿਤੇ ਵੀ ਡਾਈਂਗ ਫੈਕਟਰੀਆਂ ਦਾ ਨਾਂ ਨਹੀਂ ਲੈ ਰਿਆ ਜਿਹੜੀਆਂ ਓਨ ਰੰਗ ਵਾਲੀਆਂ ਫੈਕਟਰੀਆਂ ਜਿਹੜੀਆਂ ਜਰੇਨੀਅਮ ਪਾਰੀਆਂ ਨੇ ਪਾਣੀ ਚ ਜਿਹੜਾ ਕੈਮੀਕਲ ਪਾਰੀਆਂ ਨੇ ਪਾਣੀ ਚ ਜਿਹਦਾ ਕੋਈ ਇਲਾਜ ਹੀ ਹੈ ਨਹੀਂ ਕੋਈ ਹੱਲ ਹੀ ਹੈ ਨਹੀਂ ਪੂਰੀ ਦੁਨੀਆ ਦੇ ਵਿੱਚ ਬੈਣ ਹੈ ਭਾਰਤ ਦੇ ਵਿੱਚ ਬੈਣਾ ਪੰਜਾਬ ਦੇ ਵਿੱਚ ਇਹਨਾਂ 30 35 ਸਾਲ ਤੋਂ ਹਜ਼ਾਰਾਂ ਉਹ ਡਾਈਂਗ ਫੈਕਟਰੀ ਜਿਹੜੀ ਸਾਨੂੰ ਲਗਾਤਾਰ ਉਹ ਨਰੰਗਣ ਵਾਲੀ ਮਾਰ ਰਹੀ ਹੈ ਸਾਰਨਾ ਸਰਕਾਰਾਂ ਨੇ ਸਾਰੇ ਲੀਡਰਾਂ ਨੇ ਇੱਥੋਂ ਦੇ ਆਸ਼ੂ ਵਰਗਿਆਂ ਨੇ ਆ ਹੁਣ ਇਹ ਆ ਗਏ ਆ ਬਿੱਟੂ ਵਰਗੇ ਤੇ ਇੱਥੇ ਆ ਹੁਣ ਰਾਜੇ ਬੜਿੰਗ ਵਰਗੇ ਮੋਟਾ ਰੁਪਈਆ ਚੜਾਵਾ ਅਰਬਾਂ ਕਰੋੜਾਂ ਦੀ ਜਿਹੜਾ ਗ੍ਰਿਤੀ ਚੜਦਾ ਇਹਨਾਂ ਕੋਲ ਰੁਪਈਆ ਚੜਦਾ ਉਹਦਾ ਕਰਕੇ ਇਹਨਾਂ ਦਾ ਮੂੰਹ ਕਦੇ ਵੀ ਨਹੀਂ ਖੁੱਲਦਾ ਇਸੇ ਕਰਕੇ ਰਾਜਾ ਬੜਿੰਗ ਡਾਈਂਗਾ ਫੈਕਟਰੀਆਂ ਦੇ ਹੱਕ ਚ ਪਾਰਲੀਮੈਂਟ ਚ ਬੋਲਦਾ ਆਸ਼ੂ ਵਰਗਿਆਂ ਦਾ ਮੂੰਹ ਬੰਦ ਰਹਿੰਦਾ ਕਾਂਗਰਸ ਵੇਲੇ ਬਾਦਲਾਂ ਵਾਲੇ ਉਹਨਾਂ ਦੇ ਲੀਡਰਾਂ ਦਾ ਮੂੰਹ ਬੰਦ ਰਹਿੰਦਾ ਅੱਜ ਇਹਨਾਂ ਦਾ ਮੂੰਹ ਵੀ ਖੁੱਲ ਨਹੀਂ ਰਿਹਾ ਕਿਸੇ ਡਾਇਰੈਕਟ ਦੇ ਖਿਲਾਫ ਨਹੀਂ ਜਾਂਦੇ ਅਗਲੀ ਗੱਲ ਇਹ ਜਿਹੜੀ ਪਸੰਨੀ ਮੈਂ ਤੁਹਾਨੂੰ ਚਾਹਨਾ ਭਰਾਵੋ ਕਿਸੇ ਵੀ ਹਾਲਾਤਾਂ ਦੇ ਵਿੱਚ ਜੇ ਇਹ 650 ਕਰੋੜ ਦੀ ਗੱਲ ਕਰਦਾ ਮੈਂ ਕਹਿੰਦਾ 6000 ਕਰੋੜ ਰੁਪਇਆ ਲਾ ਕੇ ਵੀ ਟ੍ਰੀਟਮੈਂਟ ਪਲਾਂਟ ਵੀ ਲਾ ਦੇਣਗੇ ਤਾਂ ਵੀ ਪਾਣੀ ਦੇ ਵਿੱਚ ਜਰੀਨੀਅਮ ਖਤਮ ਨਹੀਂ ਕੀਤਾ ਜਾ ਸਕਦਾ ਉਹ ਜਰੀਨੀਅਮ ਸਾਨੂੰ ਮਾਰ ਰਿਹਾ ਉਹ ਤੁਹਾਨੂੰ ਮੈਂ ਅਗਲੀ ਅੱਜ ਦੀਆਂ ਰਿਪੋਰਟਾਂ ਨੇ ਸਾਰੀਆਂ ਆ ਰਹੀਆਂ ਆ ਸੁਣ ਲਓ ਇਹ ਸਾਰਾ ਸੁਣਨ ਵਾਲਾ ਆ ਦੇਖਿਓ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45% ਸੈਂਪਲ ਫੇਲ ਹੋਏ ਨੇ ਵੱਖ-ਵੱਖ ਥਾਵਾਂ ਤੋਂ ਸੈਂਪਲ ਲਏ ਗਏ ਸੀ ਪਰ 73% ਸੈਂਪਲ ਫੇਲ ਹੋ ਗਏ ਸੇ ਤਾਂ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45 ਸੈਂਪਲ ਲਏ ਸੀ ਤੇ 45 ਵਿੱਚੋਂ 33 ਸੈਂਪਲ फेल हो गए ता इस वक्त दी खबर ਤੁਹਾਡੇ ਨਾਲ ਅਸੀਂ ਸਾਂਝੀ ਕਰ ਰਿਹਾ ਹਾਂ ਸ੍ਰੀ ਮੁਕਸਰ ਸਾਹਿਬ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੱਖ-ਵੱਖ ਥਾਵਾਂ ਤੋਂ ਇੱਕ ਇਹ ਸੁਣੋ ਇੱਕ ਇਹਨਾਂ ਦਾ ਸਰਕਾਰੀ ਅਧਿਕਾਰੀ ਤੁਹਾਨੂੰ ਸੁਣਾਉਣਾ ਮੈਂ ਅੱਗੇ ਉਹ ਵੀ ਸੁਣ ਲਿਓ ਇਹ ਫੇਲ ਆਈ ਸੀ ਕਿ ਪੀਨ ਅਯੋਗ ਪਾਇਆ ਗਿਆ ਸੀ ਪਾਣੀ ਸ੍ਰੀ ਮੁਕਸਰ ਸਾਹਿਬ ਜ਼ਿਲ੍ਹੇ ਦੇ ਕਾਫੀ ਜਗ੍ਹਾ ਤੇ ਜਿਹੜਾ ਮਾੜਾ ਪਾਣੀ ਹੈ ਉਹਦੇ ਨਾਲ ਆਪਾਂ ਨੂੰ ਟਾਈਫਾਇਡ ਹੈਪਟਾਈਟਸ ਏ ਇਸ ਤਰ੍ਹਾਂ ਦੀਆਂ ਬਿਮਾਰੀਆਂ ਡਾਇਰੀਆ ਡਾਈਸੈਂਟਰੀ ਇੰਨਾ ਰੋਗਾਂ ਤੋਂ ਆਪਾਂ ਗ੍ਰਸਿਤ ਹੋ ਸਕਦੇ ਆ ਤੇ ਇਹ ਵੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਜਿਹੜਾ ਸਾਫ਼ ਸੁਥਰਾ ਪੀਤਾ ਜਾਏ ਹੁਣ ਇਹ ਅਧਿਕਾਰੀ ਕਹਿ ਰਿਹਾ ਕਿ ਪਾਣੀ ਸਾਫ਼ ਸੁਥਰਾ ਪਿਓ ਪਰ ਇਹ ਬੜੀ ਚਲਾਕੀ ਨਾਲ ਇਹ ਵੀ ਗੱਲ ਕਰ ਰਿਹਾ ਕਮਾ ਕੇ ਉਹ ਗੱਲ ਨਹੀਂ ਕਰਦੇ ਵੀ ਲੋਕਾਂ ਨੂੰ ਕੈਂਸਰ ਹੋ ਰਿਹਾ ਮੈਂ ਗਿਆ ਪਿੰਡਾਂ 'ਚ ਮੁਕਸਰਦਿਆਂ 'ਚ ਫਰੀਦਕੋਟ ਮੋਗਾ ਫੋਹੇ ਪਰ ਹੋਰ ਪਾਲਕਾਂ ਦੇ ਪਿੰਡਾਂ 'ਚ ਅੱਦੋਂ ਅੱਦੋਂ ਜ਼ਿਆਦੇ ਪਿੰਡ ਨੂੰ ਤਾਂ ਕਾਲਾ ਪੀੜੀਆ ਤੇ ਕੈਂਸਰ ਹੋ ਚੁੱਕੇ ਆ ਪਿੰਡਾਂ 'ਚ ਅੱਜ ਇਨ੍ਹਾਂ ਦੇ ਪਾਣੀ ਦੇ ਲੈ ਕੇ ਸਿੰਪਲ ਵੀ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਇੱਥੋਂ ਗੱਲ ਸਾਬਤ ਹੋ ਰਹੀ ਆ ਕਿ ਲਗਾਤਾਰ ਧਰਾਵੋ ਇਹ ਜਿਹੜਾ ਕੰਮ ਹੋ ਰਿਹਾ ਜਿਹੜੀ ਜ਼ਹਿਰ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਉਹਦੇ ਉੱਤੇ ਹੁਣੇ ਡਰਾਮੇਬਾਜ਼ੀਆਂ ਸ਼ੁਰੂ ਹੋ ਗਈਆਂ ਗੋਗੀ ਵਰਗਿਆਂ ਵੱਲੋਂ ਵੀ ਕੱਲ ਨੂੰ ਲੋਕਾਂ ਦਾ ਭਾਰੀ ਇਕੱਠ ਹੋ ਰਿਹਾ ਉਹ ਤੋਂ ਪਹਿਲਾਂ ਕੋਈ ਨਾ ਕੋਈ ਖੇਡ ਖੇਢੀ ਜਾਵੇ ਇਹ ਵੀ ਨਾ ਦੇ ਮੁੱਖ ਮੰਤਰੀ ਦੀ ਕੋਈ ਚਾਲ ਕੋਈ ਸਾਜ਼ਿਸ਼ ਹੈ ਉਪਰੋਂ ਕੋ ਸੁਨੇਹਾ ਆਇਆ ਉਹਨਾਂ ਗੋਗੀ ਨੂੰ ਵੀ ਤੂੰ ਲੈ ਜਾ ਜੇਸੀਬੀ ਤੇ ਆਪਣਾ ਨੀ ਪੱਥਰ ਪੱਟ ਦੇ ਵੀ ਦੇਖੋ ਇਹ ਤਾਂ ਆਪਣੇ ਨੀ ਪੱਥਰ ਪੱਟਣ ਲੱਗ ਗਿਆ ਸੀ ਕਿੰਨੇ ਨੀ ਪੱਥਰ ਨਹੀਂ ਗੋਗੀ ਸਿਆ ਗੋਗੀ ਸਿਆ ਪੱਪੀ ਸਿਆ ਬੱਗਾ ਸਿਆ ਐਮਐਲਏ ਤਨੇ ਲਿਧਾਣੇ ਦੇ ਨੀ ਪੱਥਰਾਂ ਨਾਲ ਨਹੀਂ ਗੱਲ ਬਣਨੀ ਪਟਣੀਆਂ ਉਹ ਪਾਈਪਾਂ ਪੱਟੋ ਪਟਣੀਆਂ ਉਹ ਫੈਕਟਰੀਆਂ ਪੱਟੋ ਡਾਈੰਗ ਜਿਹੜੀਆਂ ਜਰੇਨੀਅਮ ਪਾ ਕੇ ਸਾਨੂੰ ਮਾਰ ਰਹੀਆਂ ਐ ਡਰਾਮੇ ਨਾ ਕਰੋ ਡਰਾਮੇ ਨਾਲ ਨਹੀਂ ਗੱਲ ਬਣਨੀ ਇਹ ਬਹੁਤ ਹੋ ਗਏ ਡਰਾਮੇ ਇਹ ਡਰਾਮੇ ਦਾ ਸੋਡੇ ਕੱਲਾ ਮੁੱਖ ਮੰਤਰੀ ਕਰ ਲਿਓ ਨਹੀਂ ਬਹੁਤ ਆ ਉਹਦੇ ਕੋਲ ਹੀ ਵਾਧੂ ਹੈ ਇਹ ਡਰਾਮੇ ਤਾਂ ਉਹੀ ਉਸੇ ਦੇ ਡਰਾਮੇ ਨੇ ਲੋਕ ਸੂਤ ਆ ਰਹੇ ਸੋ ਇਸ ਕਰਕੇ ਆ ਸਾਰਾ ਡਰਾਮੇ ਬਾਈ ਤੁਹਾਨੂੰ ਮੈਂ ਦਿਖਾਤਾ ਅੱਜ ਇਹਨਾਂ ਨੇ ਸਰਕਾਰੀ ਤੌਰ ਤੇ ਅਧਿਕਾਰੀਆਂ ਨੇ ਮੰਨ ਲਿਆ ਕਿ ਮੁਕਸਰ ਜ਼ਿਲ੍ਹੇ ਦੇ ਪਾਣੀ ਦਾ ਸਿੰਪਲ ਬੁਰੀ ਤਰ੍ਹਾਂ ਕੱਲਾ ਮੁਕਸਰ ਨਹੀਂ ਪੂਰੇ ਪੰਜਾਬ ਦਾ ਪਾਣੀ ਬਰਬਾਦ ਹੋ ਰਿਹਾ ਪ੍ਰਭੂ ਧਰਤੀ ਹੇਠਾਂ ਵੀ ਇਹ ਬੋਰ ਕਰਕੇ ਜ਼ਹਿਰਾਂ ਪਾਈ ਜਾਂਦੇ ਨੇ ਲੱਖਾਂ ਨਹੀਂ ਕਰੋੜਾਂ ਨਹੀਂ ਅਰਬਾਂ ਲੀਟਰ ਪਾਣੀ ਫੈਕਟਰੀਆਂ ਧਰਤੀ ਜੇ ਤੋਂ ਕੱਢ ਵੀ ਰਹੀਆਂ ਨੇ ਰੋਜ਼ ਬੋਰਾ ਬਹੁਤ ਵੱਡੇ ਵੱਡੇ ਇੱਕ ਫੈਕਟਰੀ ਚ ਕਈ ਕਈ ਬੋਰਾ ਤੇ ਉਹ ਪਾਣੀ ਜ਼ਹਿਰ ਬਣਾ ਕੇ ਉਹ ਪਾਣੀ ਨੂੰ ਉਨਰੰਗ ਕਿਉਂ ਦੇ ਚ ਉਹ ਚ ਕੈਮੀਕਲ ਮਿਲਾ ਕੇ ਧਰਤੀ ਇਹਨਾਂ ਪਾ ਵੀ ਰਹੀਆਂ ਨੇ ਤੇ ਦਰਿਆਵਾਂ ਚ ਵੀ ਪਾ ਰਉਂਦਾ ਜਿਹਦੇ ਕਰਕੇ ਆ ਹਾਲਾਤ ਪੰਜਾਬ ਦੇ ਅੱਜ ਹਰ ਘਰ ਦੇ ਬੱਚਾ ਕੈਂਸਰ ਕਾਲਾ ਪੀੜਿਆ ਤੇ ਹੋਰ ਪਤਾ ਨਹੀਂ ਕਿੰਨੀਆਂ ਚਮੜੀ ਤੇ ਹੱਡੀਆਂ ਦੀਆਂ ਜਿਹੜੀਆਂ ਬਿਮਾਰੀਆਂ ਔਖਾਂ ਚ ਵੱਡ ਚੁੱਕੀਆਂ ਸੋਨੇ ਸਮਝਣ ਦੀ ਲੋੜ ਆ ਬਾਈ ਹਣ ਤਾਂ ਗੱਲਾਂ ਤੁਹਾਡੇ ਸਾਹਮਣੇ ਆ ਗਈਆਂ ਯਾਰ ਹੁਣ ਤਾਂ ਆਮ ਮੰਨਣ ਲੱਗ ਗਏ ਕਿ ਲੋਕ ਮਰੀ ਜਾਂਦੇ ਆ ਪਾਣੀ ਪੀ ਕੇ ਜੇ ਹੁਣ ਵੀ ਨਾ ਆਪਾਂ ਉੱਠੇ ਤਾਂ ਫਿਰ ਲੱਖ ਦੀ ਲਾਹਣਤਾ ਵਰਕਰਾਂ 'ਚ ਬੈਠੇ ਕੋਈ ਗੱਲ ਨਹੀਂ ਮੈਂ ਤਾਂ ਉਹੀ ਕਹਣਾ ਉਹਨਾਂ ਕਿ ਡੀਕੋ ਮੌਤ ਨੂੰ ਜਿੱਦੇ ਮੌਤ ਆਈ ਉਹਦੇ ਗੱਲ ਨਾਲ ਆ ਕੇ ਮਰ ਜਾਓ ਤੁਰ ਜਾਓ ਦੁਨੀਆ ਜੇ ਤੁਸੀਂ ਆਹੀ ਕੁਝ ਸੋਚੀ ਜਾਣਾ ਇਸ ਕਰਕੇ ਕੱਲ ਨੂੰ 9:30 ਵਜੇ ਹੈ ਬੇਰਕਾ ਪਲਾਂਟ ਲੁਧਿਆਣੇ ਨਹਿਰ ਦੇ ਪੁਲ ਦੇ ਉੱਤੇ ਸੜਕ ਦੇ ਉੱਤੇ ਬਣੇ ਪੁਲ ਦੇ ਥੱਲੇ ਜਿਹੜੀ ਸੜਕ ਦੇ ਪੁਲ ਬਣਿਆ ਪਹਿਲਾਂ ਜਦੋਂ ਆਪਾਂ ਮੁਲਾਪੁਰ ਤੋਂ ਜਾਣੇ ਆ ਪੁਲ ਨਹੀਂ ਚੜਨਾ ਵੱਡਾ ਜਿਹੜਾ ਲੰਮਾ ਪੁਲ ਹੈ ਲੰਮੇ ਪੁਲ ਦੇ ਥੱਲੇ 10 ਵਜੇ ਆਪਣਾ ਇਕੱਠ ਤੇ ਉੱਥੋਂ ਆਪਣਾ ਮਾਰਚ ਆ ਸ਼ਹੀਦ ਕਰਤਾ ਸਿੰਘ ਸਰਾਬੇ ਦੇ ਬੋਤ ਤੱਕ ਤੇ ਮੈਂ ਇੱਕ ਅਪੀਲ ਹੋਰ ਕਰਦਾ ਕੱਲ ਨੂੰ ਜਿਹੜੇ ਸੱਜਣ ਉੱਥੇ ਆਉਣਗੇ ਇੱਕ ਵਾਰੀ ਉੱਥੇ ਬਲੀਪੁਰ ਜਾ ਕੇ ਤੇ ਜੱਥੇ ਪੱਡਾ ਦਰਿਆ ਪੈਂਦਾ ਉਹ ਦੇਖ ਕੇ ਆਓ ਮੰਦਰਾ